ਕੈਨੇਡਾ 'ਚ ਕਾਹ ਤੋਂ ਕੰਮ ਘਟ ਰਿਹਾ, ਕਾਹ ਤੋਂ ਬੇਰੁਜ਼ਗਾਰੀ ਆ ਰਹੀ ਹੈ? ਪਹਿਲਾਂ ਵੀਡੀਓ ਦੇਖਿਓ ਧਿਆਨ ਨਾਲ। ਆਹ ਦੇਖੋ, ਦੇਖੋ, ਉਦੋਂ ਬਾਅਦ 'ਚ ਗੱਲ ਕਰਦੇ ਹਾਂ ਕਿ ਪਹਿਲਾਂ ਵੀਡੀਓ ਦੇਖਿਓ। ਵੀਡੀਓ ਦੇਖ ਕੇ ਤੁਹਾਡੇ ਦਿਮਾਗ 'ਚ ਕੀ ਥਾਟ ਆਊ, ਉਹ ਵੀ ਸ਼ੇਅਰ ਕਰ ਦਿਓ। ਦੇਖਿਓ ਹੁਣ ਇਹ ਵੀਡੀਓ ਦੇਖ ਕੇ ਤੁਹਾਨੂੰ ਕੀ ਲੱਗਾ, ਮੈਨੂੰ ਕੀ ਲੱਗਾ। ਵੀਡੀਓ ਦੇਖ ਕੇ ਮੈਨੂੰ ਜੋ ਚੀਜ਼ ਲੱਗੀ ਆ ਉਹ ਇਹ ਆ, ਜਿਵੇਂ ਆਪਣੇ ਨਾਰਮਲ ਗੱਲ ਕਰਦੇ ਆ, ਜੇ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਕੋਈ ਮੇਰੇ ਵਰਗਾ ਮੁੰਡਾ ਜਾਂਦਾ ਜਾਂ ਕੋਈ ਸਟੂਡੈਂਟ ਆ ਜਾਂ ਆਪਣੇ ਜਾਂ ਪੇਰੈਂਟਸ ਜਾਂਦੇ ਆ, ਮਦਰ ਫਾਦਰ, ਉਹ ਕੀ ਕਰਦੇ ਆ, ਉਹ ਕਹਿ ਦਈਏ ਜਿਵੇਂ ਬੇਰੀ ਤੋੜਨ ਜਾਂਦੇ ਆ, ਹਨਾ, ਬੇਰੀ ਤੋੜ ਕੇ ਕਈ ਬੰਦੇ ਆਪਦਾ ਗੁਜ਼ਾਰਾ ਕਰਦੇ। ਮੇਰੇ ਵਰਗੇ ਜੋ ਸਟੂਡੈਂਟ ਆ ਉਹ ਵੀ ਬੇਰੀ ਤੋੜਨ ਜਾਂਦੇ ਆ, ਵੀ ਉਹਨਾਂ ਦਾ ਜਿਹੜਾ ਗੁਜ਼ਾਰਾ, ਜੇ ਉਹ ਇੰਨੇ ਪੜ੍ਹੇ ਲਿਖੇ ਨਹੀਂ ਜਾਂ ਕੋਈ ਸਕਿੱਲ ਹੈ ਨਹੀਂ ਬਾਹਰ ਜਾ ਕੇ ਕੰਮ ਕਰਨ ਵਾਸਤੇ, ਉਹ ਬੇਰੀ ਤੋੜਨ ਉੱਠ ਜਾਂਦੇ ਸੀ। ਉਹਨਾਂ ਨੂੰ ਉਹਨਾਂ ਦਾ ਚੱਲ ਤੋਰੀ ਫੁਲਕਾ ਜਿਵੇਂ ਵੀ ਸੀ ਸੀਜ਼ਨ ਦੇ ਹਿਸਾਬ ਨਾਲ ਚੱਲੀ ਜਾਂਦਾ ਸੀ। ਹੁਣ ਆਹ ਤਕਨੀਕ ਆਈ ਹੈ, ਇਹ ਤਕਨੀਕ ਚਾਈਨਾ ਦੇ ਵਿੱਚ ਤਾਂ ਚਲੋ ਜਦੋਂ ਦੀਆਂ ਸੀਗੀਆਂ ਸੀਗੀਆਂ, ਹੁਣ ਇੰਡੀਆ 'ਚ ਵੀ ਆ ਰਹੀਆਂ ਨੇ। ਇਹ ਜਿਵੇਂ ਕੈਨੇਡਾ ਦੇ ਵਿੱਚ ਆ, ਜਿਵੇਂ ਮੰਨ ਕੇ ਚੱਲੋ ਮੈਂ ਇਹ ਚੀਜ਼ ਮੰਨਦਾ, ਜੇ ਸੌ ਬੰਦਾ ਕਿੱਲੇ ਦੇ ਵਿੱਚ ਕੰਮ ਕਰਦਾ ਸੀ ਤਾਂ ਉਹ ਸੌ ਬੰਦੇ ਦੇ ਬਰਾਬਰ ਕੰਮ ਕਰਨ ਵਾਲੀ ਇਹਨਾਂ ਨੇ ਮਸ਼ੀਨ ਹੀ ਇਹੋ ਜਿਹੀ ਤਿਆਰ ਕਰਤੀ ਜਿਹੜੀ ਇੱਕ ਝਟਕੇ ਦੇ ਵਿੱਚ ਹੀ ਸਾਰਾ ਕੰਮ ਕਰ ਦਿੰਦੀ ਹੈ। ਜਿਹੜਾ ਬੰਦੇ ਨੇ ਕਹਿ ਦਈਏ ਦੋ ਘੰਟਿਆਂ 'ਚ ਕੰਮ ਕਰਨਾ, ਪੰਜ ਬੰਦਿਆਂ ਨੇ ਜੇ ਰਲ ਕੇ, ਇਹਨੇ ਇੱਕ ਝਟਕੇ 'ਚ ਹੀ ਕਰਤਾ। ਆ ਤੁਸੀਂ ਵੀਡੀਓ ਵੀ ਦੇਖ ਹੀ ਲਈ ਹੈ, ਸਮਝਦੇ ਹੋ ਨਾ। ਇੱਕ ਕਿੱਲੇ ਦੇ ਵਿੱਚ ਜੇ ਸੌ ਬੰਦਾ ਕੰਮ ਕਰਦਾ ਸੀ, ਵੈਸੇ ਐਗਜ਼ਾਮਪਲ ਆ, ਇੱਕ ਕਿੱਲੇ ਦੇ ਵਿੱਚ ਅਗਰ ਸੌ ਬੰਦਾ ਐ ਕੰਮ ਕਰਦਾ ਹੋਊਗਾ, ਜਾਂ ਸਟ੍ਰਾਬੇਰੀ ਤੋੜਨ ਦਾ ਜਾਂ ਚੈਰੀ ਤੋੜਨ ਦਾ, ਬੇਰੀ ਤੋੜਨ ਦਾ, ਜੋ ਵੀ ਹੈ ਜਿਵੇਂ ਫਲ ਤੋੜਨ ਦਾ, ਤਾਂ ਉਹ ਸੌ ਦੇ ਬਰਾਬਰ ਇਹਨਾਂ ਨੇ ਮਸ਼ੀਨ ਹੀ ਇੱਕ ਇਹੋ ਜਿਹੀ ਲੈ ਆਂਦੀ ਕਿ ਉਹ ਸੌ ਬੰਦਾ ਹੀ ਰੁਜ਼ਗਾਰ ਬੇਰੁਜ਼ਗਾਰ ਹੋ ਗਿਆ। ਜੋ ਜਿਹਨੂੰ ਰੁਜ਼ਗਾਰ ਪਾਇਆ ਸੀ ਇਹਨਾਂ ਨੇ, ਉਹ ਬੇਰੁਜ਼ਗਾਰ ਹੋ ਗਿਆ। ਗਲਤੀ ਲਿਆਉਣ ਵਾਲਿਆਂ ਦੀ ਵੀ ਨਹੀਂ, ਉਹਨਾਂ ਨੂੰ ਕੰਮ ਉਹਨਾਂ ਦਾ ਸੌਖਾ ਹੋ ਗਿਆ, ਆਸਾਨ ਹੋ ਗਿਆ, ਉਹਨਾਂ ਨੇ ਵੀ ਕੰਮ ਕਰਨਾ। ਪਰ ਗੱਲ ਕੀ ਆ, ਤਕਨੀਕ ਆ ਜਿਹੜੀ ਕਿਤੇ ਨਾ ਕਿਤੇ, ਜਿਹੜੀ ਟੈਕਨੋਲੋਜੀ ਆ ਜੋ ਨਵੀਂ ਆ ਰਹੀ ਹੈ, ਕਿਤੇ ਨਾ ਕਿਤੇ ਆਪਣੇ ਲਈ ਫਾਇਦੇਮੰਦ ਵੀ ਹੈ, ਨੁਕਸਾਨ ਵੀ ਹੈ। ਨੁਕਸਾਨ ਇਹ ਆ, ਜੋ ਹੱਥੀਂ ਕੰਮ ਆਪਾਂ ਕਰਦੇ ਆ ਉਹ ਹੱਥੀਂ ਕੰਮ ਮੁੱਕ ਗਏ। ਹੱਥੀਂ ਕੰਮ ਜਿਹੜੇ ਕਰਨੇ ਸੀ ਉਹ ਹੱਥੀਂ ਕੰਮ ਹੋਣੋਂ ਹਟ ਗਏ। ਸਿੱਧੀ ਜਿਹੀ ਗੱਲ, ਸਰੀਰ ਦੀ ਜੋ ਗਰੋਥ ਆ, ਜੋ ਕੰਮ ਕਰਕੇ ਆਪਣੇ ਸਰੀਰ ਚੋਂ ਮੁੜਕਾ ਨਿਕਲਣਾ, ਜੋ ਆਪਣਾ ਅੰਦਰ ਜ਼ੋਰ ਆਉਣਾ, ਉਹ ਖਤਮ ਹੋ ਗਿਆ। ਨਵੀਆਂ ਨਵੀਆਂ ਯਾਰ ਟੈਕਨੀਕਾਂ ਆ ਰਹੀਆਂ, ਮੈਂ ਤਕਨੀਕ ਦੇਖ ਕੇ ਹੈਰਾਨ ਰਹਿ ਗਿਆ, ਇੱਕ ਝਟਕੇ ਦੇ ਵਿੱਚ ਹੀ ਮਸ਼ੀਨ ਕੰਮ ਕਰ ਦਿੰਦੀ ਹੈ। ਤੇ ਤੁਹਾਡਾ ਕੀ ਰਾਏ ਹੈ ਇਸ ਉੱਤੇ ਤੇ ਤੁਹਾਡਾ ਕੀ ਪੱਖ ਆ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੇ ਆਪਾਂ ਨੂੰ ਆਪ ਹੀ, ਆਪਾਂ ਖੁਦ ਹੀ ਮੇਰੇ ਖਿਆਲ ਨਾਲ ਬੇਰੁਜ਼ਗਾਰ ਕਰ ਰਹੇ ਹਾਂ, ਇਹ ਚੀਜ਼ ਮੈਨੂੰ ਲੱਗੀ। ਬਾਕੀ ਵੀਡੀਓ ਸ਼ੇਅਰ ਕਰ ਦਿਓ ਤੇ Pendu Junction page Facebook, Instagram, YouTube ਸਾਰੇ ਤੇ ਫੋਲੋ ਕਰ ਲਿਓ। ਧੰਨਵਾਦ।